Mohali ਕੱਲਾ ਸੱਭਿਆਚਾਰ ਵੈਲਫ਼ੇਅਰ ਕਲੱਬ ਵੱਲੋਂ Sector79 ਅਮਿਟੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਵਿੱਚ ਦੁਸਹਿਰਾ ਮੇਲਾ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਸੰਬੰਧਿਤ ਕੀ ਰਹੇਗਾ ਦੁਸਹਿਰੇ ਦੇ ਵਿੱਚ ਇਸ ਵਾਰ ਖਾਸ, ਜਾਣਕਾਰੀ ਦਿੰਦੇ ਹੋਏ ਜਨਰਲ ਸੈਕਟਰੀ ਫੂਲਰਾਜ ਕੀਤੀ ਪ੍ਰੈਸ ਕਾਨਫਰੰਸ। ਪੂਰੀ ਕਮੇਟੀ ਦੇ ਮੈਂਬਰ ਸਹਿਬਾਨ ਵੀ ਨਾਲ ਰਹੇ ਮੌਜੂਦ।
ਸਰ, ਕਿਸ ਚੀਜ਼ ਦੀ ਲੈ ਕੇ ਪ੍ਰੈਸ ਕਾਨਫਰੰਸ ਬੁਲਾ ਰਹੇ ਹੋ, ਕੀ ਕਹਿਣਾ ਚਾਹੋਗੇ ਤੇ ਆਪਣਾ ਨਾਂ ਕੀ ਹੈ?
ਸਰ, ਮੈਂ ਫੂਲਰਾਜ ਸਿੰਘ, ਜਨਰਲ ਸੈਕਟਰੀ, Mohali ਕੱਲਾ ਸੱਭਿਆਚਾਰ ਵੈਲਫ਼ੇਅਰ ਕਲੱਬ। ਪਿਛਲੀ ਵਾਰ ਵੀ ਅਸੀਂ ਦੁਸਹਿਰਾ ਮੇਲਾ ਇੱਥੇ ਇਸ ਗਰਾਊਂਡ 'ਚ ਮਨਾਇਆ ਗਿਆ ਸੀਗਾ। ਇਸ ਵਾਰ ਵੀ ਉਸੇ ਚੀਜ਼ ਦਾ ਦੁਸਹਿਰਾ ਗਰਾਊਂਡ ਨੂੰ ਲੈ ਕੇ ਜੋ ਸਾਡੀਆਂ ਪਿਛਲੀਆਂ ਕਮੀਆਂ ਪੇਸ਼ੀਆਂ ਸੀਗੀਆਂ, ਉਹਨੂੰ ਪੂਰੀਆਂ ਕਰਦੀਆਂ ਜਿਹੜੀ ਸਾਡੀ ਸਭ ਪੂਰੀ ਟੀਮ ਹੈ, ਸਰਦਾਰ ਪਰਮਜੀਤ ਸਿੰਘ ਸਾਡੇ ਚੀਫ ਕੋਆਰਡੀਨੇਟਰ, ਸਰਦਾਰ ਕੁਲਦੀਪ ਸਿੰਘ ਜੀ ਸਮਾਣਾ ਪ੍ਰੈਜ਼ੀਡੈਂਟ, ਸ਼ਰਮਾ ਜੀ ਉਪ ਪ੍ਰਧਾਨ, ਸਾਡੇ ਸਾਰੇ ਮੈਂਬਰ ਸਾਡੇ ਨਾਲ ਖੜੇ ਨੇ। ਸਾਡੇ ਇੱਕ ਉਤਸ਼ਾਹ ਹੈ ਸਾਡੇ 'ਚ, ਜਾਤ ਪਾਤ ਧਰਮ ਨੂੰ ਛੱਡ ਕੇ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ। ਸਾਡੇ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ, ਉਹਨਾਂ ਦੀ ਯੋਗ ਅਗਵਾਈ ਤੇ ਸਾਨੂੰ ਇਹ ਉਹਨਾਂ ਨੇ ਗਾਈਡਲਾਈਨ ਦਿੱਤੀ ਵੀ ਆਪਾਂ ਨੂੰ ਇਹ ਨਹੀਂ ਵੀ ਆਪਾਂ ਇਕੱਲੇ ਸਿੱਖਾਂ ਦੇ ਧਾਰਮਿਕ ਪ੍ਰੋਗਰਾਮ ਕਰਾਈਏ, ਵੀ ਆਪਾਂ ਹਰ ਧਰਮ ਦਾ ਮਾਣ ਸਤਿਕਾਰ ਕਰੀਏ। ਉਸ ਮਾਣ ਸਤਿਕਾਰ ਨੂੰ, ਉਹਨਾਂ ਦੀ ਗੱਲ ਨੂੰ ਲੈ ਕੇ ਅਸੀਂ ਜੋ ਦੁਸਹਿਰੇ ਦੀ ਅਸੀਂ ਰਸਮ ਪਿਛਲੇ ਸਾਲ ਤੋਂ ਸ਼ੁਰੂ ਕੀਤੀ ਹੈ, ਐਤਕੀ ਵੀ ਉੱਥੇ ਉਹਦੇ ਸੰਬੰਧ ਵਿੱਚ ਅਸੀਂ ਕਾਨਫਰੰਸ ਦੀ ਅੱਜ ਬੁਲਾ ਰਹੇ ਹਾਂ, ਤਾਂ ਕਿ ਅਸੀਂ ਲੋਕਾਂ ਨੂੰ ਇਹ ਦੱਸ ਸਕੀਏ ਵੀ ਜੋ ਇੱਥੇ ਅਸੀਂ 79 ਸੈਕਟਰ ਦੇ ਗਰਾਊਂਡ ਦੇ ਵਿੱਚ ਦੁਸਹਿਰਾ, ਦੂਸਰਾ ਦੁਸਹਿਰਾ ਮਨਾ ਰਹੇ ਹਾਂ, ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਵੀ ਦੁਸਹਿਰੇ ਦੇ ਵਿੱਚ ਜਿਹੜੇ ਰਾਵਣ ਦਾ ਬੁੱਤ, ਮੇਘਨਾਥ ਦਾ, ਕੁੰਭਕਰਨ ਦਾ, ਹੁਣ ਜਿਵੇਂ ਰਾਵਣ ਦਾ ਬੁੱਤ ਸਾਡਾ 100 ਫੁੱਟ ਤੋਂ ਉੱਤੇ ਹੈ, ਕੁੰਭਕਰਨ ਦਾ, ਮੇਘਨਾਥ ਦਾ 75 75 ਦਾ, ਉਹਦੇ ਨਾਲ ਇੱਕ ਚੌਥਾ ਬੁੱਤ ਬਣਾਇਆ ਸੀ, ਜਿਹਦੇ 'ਚ ਸਾਡੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ ਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ, ਤੇ ਉਸ ਨੂੰ ਅਸੀਂ ਮੁੱਖ ਰੱਖਦੇ ਚੌਥਾ ਜਿਹੜਾ ਬੁੱਤ ਅਸੀਂ ਦਿੰਦਾ। ਇਕੱਲਾ ਅਸੀਂ ਬੁੱਤ ਨਹੀਂ ਬਣਾਏ, ਨਹੀਂ ਤਾਂ ਆਮ ਤੁਸੀਂ ਦੇਖਿਆ ਹੋਣਾ ਵੀ ਅਸੀਂ ਨਾਲ ਸ੍ਰੀ ਲੰਕਾ ਜਿਹੜੀ ਹੈਗੀ ਹੈ ਉਹ ਵੀ ਬਣਾਈ ਹੈ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਵੀ ਰਾਵਣ ਦੀਆਂ ਕਰਤੂਤਾਂ, ਰਾਵਣ ਦੀਆਂ ਗਲਤੀਆਂ ਕਰਕੇ ਜਿਹੜਾ ਸੀਗਾ ਉਹਨੇ ਸੋਨੇ ਦੀ ਜਿਹੜੀ ਲੰਕਾ ਸੀ ਉਹਨੂੰ ਵੀ ਆਪਣੇ ਗਲਤੀਆਂ ਕਰਕੇ ਉਹਨੂੰ ਆਪਣੇ ਸਾੜ ਫੂਕ ਕਰਾ ਲਿਆ। ਦੂਸਰੀ ਗੱਲ ਸਾਡੀ ਜਿਹੜੀ ਹੈ, ਅਸੀਂ ਇਕੱਲੇ ਪਿਛਲੇ ਕੁਝ ਦਿਨ ਪਹਿਲਾਂ ਅਸੀਂ ਸਰਦਾਰ ਕੁਲਵੰਤ ਸਿੰਘ ਦੀ ਅਗਵਾਈ ਹੇਠ ਜਿਹੜੇ ਫਲੱਡ ਆਏ ਨੇ, ਸਾਡੇ ਪੀੜਤ ਹੋਏ ਨੇ ਫਲੱਡ ਕਰਕੇ, ਸਾਡਾ ਜਿਹੜਾ ਪੰਜਾਬ ਦੇ ਵਿੱਚ ਆਫਤਾਂ ਆਈਆਂ ਨੇ, ਪੂਰੇ 500 ਬੈੱਡ ਮੰਜੇ, 500 ਗੱਦੇ, 500 ਚਾਦਰਾਂ, 500 ਬਿਸਤਰੇ ਉਹ ਭੇਜੇ ਆ। ਹੁਣ ਵੀ ਅੱਜ ਵੀ ਅਸੀਂ ਜਿਹੜਾ 500 ਜਿਹੜੀ ਐਜੂਕੇਸ਼ਨ ਕਿੱਟ, ਕਿਉਂਕਿ ਸਾਨੂੰ ਜੋ ਉੱਥੋਂ ਪਤਾ ਲੱਗਦਾ ਰਹਿੰਦਾ ਵੀ ਕੀ ਕੀ ਚੀਜ਼ਾਂ ਦੀ ਲੋੜ ਹੈ। ਅਸੀਂ ਇਸ ਤਰ੍ਹਾਂ ਨਹੀਂ ਭੇਜਦੇ ਵੀ ਰਾਸ਼ਨ ਭੇਜ ਦਿਓ, ਆਹ ਭੇਜ ਦਿਓ। ਸਾਨੂੰ ਉੱਥੋਂ ਕੈਟਲ ਫੀਡ ਭੇਜੀ ਗਈ। ਸਾਨੂੰ ਜੋ ਉੱਥੋਂ ਦੀ ਡਿਮਾਂਡ ਆਉਂਦੀ ਹੈ ਉਧਰ ਦੇ ਲੋਕਾਂ ਦੀ ਜਾਂ ਉਹਨਾਂ ਦੇ ਅਫਸਰ ਜਿਹੜੇ ਡੀਸੀ ਸਾਹਿਬਾਨ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਆਹ ਚੀਜ਼ ਦੀ ਲੋੜ ਹੈ, ਉਸ ਮੁਤਾਬਕ ਅਸੀਂ ਭੇਜ ਰਹੇ ਹਾਂ। ਹੁਣ 500 ਅੱਜ ਜਿਹੜੀ ਐਜੂਕੇਸ਼ਨ ਕਿੱਟ, ਜਿਹਦੇ ਵਿੱਚ ਸਕੂਲ ਬੱਚਿਆਂ ਦੇ ਸਕੂਲ ਬੈਗ, ਉਹਨਾਂ ਦੀ ਕਾਪੀਆਂ, ਰਜਿਸਟਰ, ਜਮੈਟਰੀ ਬਾਕਸ, ਸਾਰਾ ਕੁਝ ਜਿਹੜਾ ਉਹਨਾਂ ਦੀ ਲੋੜੀਂਦੀ ਚੀਜ਼ ਹੈ, ਉਹ ਭੇਜ ਰਹੇ ਹਾਂ। ਨਾਲ ਅਸੀਂ ਹਾਈਜੀਨ ਜਿਹੜੀ ਹੈ ਮੈਡੀਕਲ ਕਿੱਟ ਭੇਜ ਰਹੇ ਹਾਂ, ਜਿਹਦੇ ਵਿੱਚ ਬਹੁਤ ਵਧੀਆ ਵਧੀਆ ਸਮਾਨ ਹੈ। ਡਿਟੇਲ ਵੀ ਤੁਹਾਨੂੰ ਅਸੀਂ ਜਿਹੜੇ ਪ੍ਰੈਸ ਨੋਟ 'ਚ ਭੇਜ ਦੇਵਾਂਗੇ ਅਸੀਂ, ਉਹ ਵੀ ਅੱਜ ਹੀ ਭੇਜ ਰਹੇ ਹਾਂ ਤੇ ਥੋੜ੍ਹੀ ਦੇਰ ਉਹ ਵੀ ਆ ਜਾਣਗੇ ਤੇ ਉਹ ਵੀ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਉਹਨੂੰ ਝੰਡੀ ਦੇ ਕੇ ਅਸੀਂ ਭੇਜਾਂਗੇ।
ਸਿੰਘ ਸਾਹਿਬ, ਗੱਲ ਕੀਤੀ ਜਾਵੇ ਦੁਸਹਿਰੇ ਮੇਲੇ ਦੇ ਜਿਹੜੇ ਚਾਰ ਪੁਤਲੇ ਬਣਾਏ ਆ, ਉਹਨਾਂ ਦੀ ਨਾਰਮਲ ਹਾਈਟ ਕੀ ਰੱਖੀ ਹੋਈ ਹੈ ਤੇ ਕਿੱਥੇ ਤੋਂ ਕਾਰੀਗਰ ਆਏ ਹੋਏ ਆ?
ਜਿਹੜੇ ਰਾਵਣ ਦਾ ਜਿਹੜਾ ਬੁੱਤ ਹੈ ਉਹ 100 ਫੁੱਟ ਤੋਂ ਉੱਚੇ ਹੈ ਜੀ। ਜਿਹੜਾ ਮੇਘਨਾਥ ਤੇ ਕੁੰਭਕਰਨ 75 ਫੁੱਟ ਹੈ। ਜਿਹੜਾ ਅਸੀਂ ਬਣਾਇਆ ਜੀ ਚੌਥਾ, ਜਿਹੜਾ ਤੁਹਾਨੂੰ ਦੱਸਿਆ ਵੀ ਭ੍ਰਿਸ਼ਟਾਚਾਰ ਤੇ ਨਸ਼ੇ ਦਾ, ਉਹ 50 ਫੁੱਟ ਦਾ ਹੈ। ਇਹ ਜਿਹੜੇ ਸਾਡੇ ਕਾਰੀਗਰ ਨੇ ਜਿਹੜੇ, ਉਹ ਸਾਡੇ ਆਏ ਨੇ ਮੋਗਾ ਤੋਂ ਨੇ, ਮਿਸਟਰ ਸ਼ਾਹਰੁਖ ਖਾਨ ਹੈ, ਜਿਹਦੀ ਅਗਵਾਈ ਤੋਂ ਪਿਛਲੀ ਵਾਰੀ ਵੀ ਹੋਇਆ ਸੀਗਾ, ਐਤਕੀ ਵੀ ਹੋ ਰਿਹਾ। ਜਿਹੜੇ ਇੱਕ ਸਾਡੇ ਝਾਕੀਆਂ ਨੇ, ਉਹ ਮੈਨੂੰ ਲੱਗਦਾ ਵੀ ਸ਼ਾਇਦ ਅਸੀਂ ਤਾਂ ਨਹੀਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਜਿਹੜੀਆਂ ਝਾਕੀਆਂ ਐਤਕੀ ਨਿਕਲ ਰਹੀਆਂ ਨੇ, ਉਹ ਜਿਹੜੇ ਆਰਟਿਸਟ ਆ ਰਹੇ ਨੇ, ਰਾਜਸਥਾਨ ਤੋਂ ਆ ਰਹੇ ਨੇ, ਦਿੱਲੀ ਤੋਂ ਆ ਰਹੇ ਨੇ, ਔਰ ਜਿਹੜਾ ਇੱਥੇ ਰਾਮ ਤੇ ਰਾਮ ਜੀ ਦਾ ਤੇ ਆਪਣੇ ਹਨੂਮਾਨ ਜੀ ਦਾ ਜਿਹੜੇ ਸੈਨਾ ਹੈ, ਉਹ ਵੀ ਬਾਹਰੋਂ ਆ ਰਹੀ ਹੈ। ਉਹਨਾਂ ਦੀ ਲੜਾਈ ਵੀ ਜਿਹੜੀ ਜੰਗ ਹੈ ਜਿਹੜੀ ਇੱਥੇ ਹੋਣੀ ਹੈ, ਉਹ ਵੀ ਸਾਰੇ ਆਰਟਿਸਟ ਅਸੀਂ ਬਾਹਰੋਂ ਬੁਲਾਏ ਗਏ ਨੇ।
ਤੇ ਸਰ, ਇੱਕ ਹੋਰ ਚੀਜ਼ ਹੈ ਕਿ ਦੁਸਹਿਰੇ 'ਚ ਖਾਸ ਜਿਹੜੀਆਂ ਚੀਜ਼ਾਂ ਤੁਸੀਂ ਦੱਸ ਰਹੇ ਹੋ ਕਿ ਕਰਾਊਡ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਉਹਨਾਂ ਦੀ ਗੈਦਰਿੰਗ, ਉਹਨਾਂ ਦੀ ਕੰਟਰੋਲ ਵਾਸਤੇ ਤੁਹਾਡੀ ਕਮੇਟੀ ਵੱਲੋਂ ਕੀ ਅਰੇਂਜਮੈਂਟ ਕੀਤੇ ਗਏ ਆ?
ਅਸੀਂ ਹਰ ਤਰੀਕੇ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਨੂੰ ਇੱਥੇ ਆਉਣ ਦੀ ਤਕਲੀਫ ਨਾ ਹੋਵੇ, ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਅਸੀਂ ਰਸ਼ ਦੇ ਵਿੱਚ ਫਸ ਗਏ। ਹਰ ਤਰੀਕੇ ਨਾਲ ਪੁਲਿਸ ਦਾ ਸਾਨੂੰ ਪੂਰਾ ਸਹਿਯੋਗ ਹੈ। ਆਪਣੇ ਅਸੀਂ ਪ੍ਰਾਈਵੇਟ ਸਿਕਿਉਰਿਟੀ ਵੀ ਲਾ ਰਹੇ ਹਾਂ, ਉਹਨਾਂ ਦਾ ਵੀ ਅਸੀਂ ਪੂਰਾ ਸਹਿਯੋਗ ਲੈ ਰਹੇ ਹਾਂ, ਤਾਂ ਕਿ ਅਸੀਂ ਹੁਣ ਇਹੀ ਪਲੈਨਿੰਗ ਕਰ ਰਹੇ ਹਾਂ ਵੀ ਸਟਾਲ ਕਿੱਥੇ ਲਾਏ ਜਾਣ। ਜਿਨ੍ਹਾਂ ਨੇ ਸਾਡੀ ਬੇਨਤੀ ਤੇ ਪਾਸਾਂ ਤੇ ਅਸੀਂ ਪਾਸ ਰੱਖੇ ਹੋਏ ਨੇ, 1 ਨੰਬਰ ਗੇਟ ਨੰਬਰ ਦੇ ਰੱਖੇ ਹੋਏ ਨੇ, ਉਹਨਾਂ ਵਾਸਤੇ ਜਿਹੜੇ ਲੋਕਾਂ ਨੇ ਸਾਡੇ ਕੋਲ ਆਉਣਾ ਹੈ, ਉਹਨਾਂ ਨੂੰ ਕਿਸੇ ਤਰੀਕੇ ਤਕਲੀਫ ਨਾ ਹੋਵੇ, ਤਾਂ ਕਿ ਉਹਨਾਂ ਦੀ ਅਸੀਂ ਐਂਟਰੀ ਕਿਵੇਂ ਕਰਾਈਏ। ਹੁਣ ਇਹੀ ਸਾਡੀ ਅਸੀਂ ਪਲੈਨਿੰਗ ਹੈ, ਸਾਰੀ ਮੀਟਿੰਗ ਸਾਡੀ ਇਸੇ ਕਰਕੇ ਬੁਲਾਈ ਗਈ ਹੈ ਵੀ ਅਸੀਂ ਪਲੈਨਿੰਗ ਕਰਾਂਗੇ ਵੀ ਕਿੱਥੇ ਕਿਹੜਾ ਗੇਟ ਬਣਾਉਣਾ, ਕਿੱਥੇ ਕਿਹੜਾ ਗੇਟ ਬਣਾਉਣਾ, ਤਾਂ ਕਿ ਕਿਸੇ ਨੂੰ ਆਉਣ ਜਾਣ 'ਚ ਕੋਈ ਪ੍ਰੋਬਲਮ ਨਾ ਹੋਵੇ।
ਤੇ ਮੇਲੇ 'ਚ ਵੀਆਈਪੀ ਦੀ ਗੱਲ ਕੀਤੀ ਜਾਵੇ ਸਰ, ਮੁੱਖ ਮਹਿਮਾਨ ਕੌਣ ਕੌਣ ਹੋਣਗੇ ਤੇ ਕਿਹੜੇ ਕਿਹੜੇ ਵੀਆਈਪੀ ਮਤਲਬ ਇੱਥੇ ਸ਼ਿਰਕਤ ਕਰਨਗੇ?
ਦੇਖੋ, ਸਾਡੇ ਜਿਹੜੇ ਮਹਿਮਾਨ ਨੇ ਸਰਦਾਰ ਕੁਲਵੰਤ ਸਿੰਘ ਹੋਣਗੇ, ਸਰਦਾਰ ਭਗਵੰਤ ਸਿੰਘ ਮਾਨ ਆ ਸਕਦੇ ਨੇ, ਪਰ ਅਸੀਂ ਉਹਨਾਂ ਬਾਰੇ ਅਜੇ ਕੋਈ ਪ੍ਰੋਗਰਾਮ ਜੇ ਉਲੀਕਣਗੇ ਤਾਂ ਦੱਸਣਗੇ। ਉਹਨਾਂ ਨੂੰ ਹੋਈ ਸੀ ਵੀ ਸ਼ਾਇਦ ਆ ਜਾਣ, ਕਿਉਂਕਿ ਉਹਨਾਂ ਦਾ ਪਤਾ ਉਹਨਾਂ ਬਿਜ਼ੀ ਬਹੁਤ ਨੇ ਪੰਜਾਬ ਦੇ ਵਿੱਚ, ਆਪ ਤਾਂ ਹਰ ਥਾਂ ਤੇ ਉਹਨਾਂ ਨੂੰ ਜਾਣਾ ਪੈਂਦਾ, ਤੇ ਇਸ ਕਰਕੇ ਉਹਨਾਂ ਨੇ ਕਿਹਾ ਸੀ ਵੀ ਕੋਸ਼ਿਸ਼ ਕਰਾਂਗਾ, ਹੋ ਸਕਦਾ ਆ ਜਾਣ। ਲੇਕਿਨ ਸਰਦਾਰ ਕੁਲਵੰਤ ਸਿੰਘ ਜਿਹੜੇ ਸਾਡੇ ਨੇ ਐਮਐਲਏ ਇੱਥੋਂ ਦੇ, ਉਹ ਹਲਕਾ ਵਿਧਾਇਕ ਜਿਹੜੇ, ਉਹ ਸਾਡੇ ਮੁੱਖ ਮਹਿਮਾਨ ਨੇ। ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਹੋਰ ਵੀ ਜਿੰਨੇ ਵੀ ਆਫੀਸਰ ਸਾਹਿਬ ਨੇ, ਮੋਹਤਬਰ ਬੰਦੇ ਨੇ ਜਿਹੜੇ ਸਾਡੇ, ਉਹ ਇੱਥੇ ਪਹੁੰਚਣਗੇ।
ਸਰ, ਇੱਕ ਹੋਰ ਸਵਾਲ ਹੈ ਕਿ Mohali 'ਚ ਕੋਈ ਵੀ ਦੁਸਹਿਰਾ ਗਰਾਊਂਡ ਇਸ ਤਰ੍ਹਾਂ ਦਾ ਨਹੀਂ ਹੈ। ਤੁਹਾਡੀ ਆਪਣੀ ਸਰਕਾਰ ਹੈ, ਤੁਸੀਂ ਵੀ ਇੱਕ ਪ੍ਰਾਈਵੇਟ ਗਰਾਊਂਡ ਤੇ ਮਨਾ ਰਹੇ ਹੋ, ਇਹ ਵੀ ਪਰਮਾਨੈਂਟ ਤੁਸੀਂ ਨਹੀਂ ਕਹਿ ਸਕਦੇ ਕਿ ਗਰਾਊਂਡ ਹੈ। ਤੁਸੀਂ ਕੀ ਮੰਨਦੇ ਹੋ ਕਿ ਸਰਕਾਰ ਕਿਉਂ ਨਹੀਂ ਇਸ ਵੱਲ ਧਿਆਨ ਦੇ ਰਹੀ ਹੈ? ਕੋਈ ਗਰਾਊਂਡ ਨਹੀਂ ਹੈ Dussehra Mele ਲਈ।
ਦੇਖੋ, ਪਿਛਲੀ ਵਾਰ ਵੀ ਇਹ ਗੱਲ ਹੋਈ ਸੀਗੀ, ਲੇਕਿਨ ਸਰਦਾਰ ਕੁਲਵੰਤ ਸਿੰਘ ਜੀ ਨੇ ਇਹ ਕੋਸ਼ਿਸ਼ ਕਰ ਰਹੇ ਨੇ। ਮੁੱਦਾ ਵੀ ਉਠਾਇਆ ਗਿਆ ਸਰਕਾਰ ਦੇ ਵਿੱਚ ਵੀ ਇਹ ਸਾਨੂੰ ਕਿਸੇ ਤਰ੍ਹਾਂ ਦੁਸਹਿਰਾ ਗਰਾਊਂਡ ਘੱਟੋ ਘੱਟ ਐਡੀ ਕੁ ਹੋਣੀ ਚਾਹੀਦੀ ਹੈ, ਅਸੀਂ ਦੁਸਹਿਰਾ ਮਨਾ ਸਕੀਏ, ਸਪੋਰਟਸ ਬਣਾ ਦਾ, ਖੇਡਾਂ ਦਾ ਬਣਾ ਸਕੀਏ, ਸਾਂਝਾ ਸਾਨੂੰ ਕੋਈ ਇੱਦਾਂ ਦਾ ਗਰਾਊਂਡ ਦਿੱਤਾ ਜਾਵੇ ਜਿਸ ਅਸੀਂ ਹਰ ਮਲਟੀਪਲ ਜਿਹੜਾ ਹੈਗੇ ਫੰਕਸ਼ਨ ਕਰ ਸਕੀਏ।
ਤੁਸੀਂ ਮੰਨਦੇ ਹੋ ਕਿ ਤੁਸੀਂ ਵੀ ਸੱਭਿਆਚਾਰਕ ਦੇ ਬਹੁਤ ਵੱਡੇ, ਮਤਲਬ ਆਪਣੇ ਟਾਈਮ 'ਚ ਲਗਾਤਾਰ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਰਹੇ ਪੰਜਾਬ ਦੇ, ਤੁਸੀਂ ਮੰਨਦੇ ਹੋ ਕਿ ਵਾਕਈ ਇਸ ਦੀ ਜ਼ਰੂਰਤ ਹੈ ਤੇ ਕਿਤੇ ਨਾ ਕਿਤੇ ਸਮੇਂ ਦੀ ਸਰਕਾਰਾਂ ਨੇ ਇਸ ਚੀਜ਼ ਦੀ ਅਣਗਹਿਲੀ ਕੀਤੀ ਹੈ, ਨਹੀਂ ਲੱਭੇ?
ਬਿਲਕੁਲ ਜੀ, ਅਸੀਂ ਸੰਨ 1988 ਤੋਂ ਫੰਕਸ਼ਨ ਕਰਦੇ ਆ ਰਹੇ ਹਾਂ। ਹਰ ਸਰਕਾਰ ਨੂੰ ਅਸੀਂ ਕੂਕਦੇ ਸੀਗੇ, ਹਰ ਸਰਕਾਰ ਨੂੰ ਰਿਕੁਐਸਟ ਕਰਦੇ ਸੀ, ਬੇਨਤੀ ਕਰਦੇ ਸੀਗੇ, ਲੇਕਿਨ ਹਰ ਸਰਕਾਰ ਸਾਨੂੰ ਲਾਰਾ ਦੇ ਕੇ ਜਾਂਦੀ ਰਹੀ ਹੈ। ਹੁਣ ਸਾਨੂੰ ਉਮੀਦ ਹੈ ਵੀ ਸਾਡੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਸਰਦਾਰ ਕੁਲਵੰਤ ਸਿੰਘ ਜੀ ਜਿਹੜੀ ਅਗਵਾਈ ਸਾਨੂੰ ਕਰ ਰਹੇ ਨੇ, ਵੀ ਉਹ ਜ਼ਰੂਰ ਸਾਡੀ ਮਦਦ ਕਰ ਰਹੇ ਨੇ। ਮਦਦ ਸਾਡੀ ਨਹੀਂ, ਉਹ ਸਾਰੇ ਉਹਨਾਂ ਨੂੰ ਪਤਾ ਇਸ ਚੀਜ਼ ਦਾ, ਕਿਉਂਕਿ ਜਿੰਨੇ ਵੀ ਅਸੀਂ ਸੱਭਿਆਚਾਰਕ ਮੇਲੇ ਕੀਤੇ ਨੇ ਜਾਂ ਖੇਡ ਮੇਲੇ ਕੀਤੇ ਨੇ ਜਾਂ ਕੋਈ ਵੀ ਅਸੀਂ ਮੇਲੇ ਕਰਦੇ, ਸਾਡੀ ਜਿਹੜੀ ਸੁਸਾਇਟੀ ਕਰਦੀ ਰਹੀ ਹੈ, ਉਹਨਾਂ ਦੀ ਅਗਵਾਈ ਹੇਠ ਕਰਦੀ ਹੈ, ਉਹਨੂੰ ਹਰ ਚੀਜ਼ ਦਾ ਪਤਾ ਹੈ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਉਹਨਾਂ ਦੀ ਪੂਰੀ ਕੋਸ਼ਿਸ਼ ਚੱਲ ਰਹੀ ਹੈ ਵੀ ਮੈਂ ਕਿਸੇ ਨਾ ਕਿਸੇ ਤਰ੍ਹਾਂ ਵਧੀਆ ਸ਼ਹਿਰ ਵਾਸਤੇ ਵਧੀਆ ਤੋਂ ਵਧੀਆ ਗਰਾਊਂਡ ਲੈ ਕੇ।
ਸਰ, ਇਸ ਵਾਰ ਖਾਸ ਕੀ ਰਹੇਗਾ ਦੁਸਹਿਰੇ ਦੇ ਵਿੱਚ? ਪਿਛਲੇ ਸਾਲ ਨਾਲੋਂ ਕੁਝ ਇਸ ਵਾਰ ਕੋਈ ਅਲੱਗ ਚੀਜ਼ ਕੀਤੀ ਜਾ ਰਹੀ ਹੈ?
ਅਲੱਗ ਚੀਜ਼ ਸਰ ਜਿਹੜੇ ਮੈਂ ਦੱਸਿਆ ਤੁਹਾਨੂੰ, ਝਾਕੀਆਂ ਜਿਹੜੀਆਂ ਹਾਂ, ਬਹੁਤ ਵਧੀਆ ਤਰੀਕੇ ਨਾਲ ਝਾਕੀਆਂ ਹੋਣਗੀਆਂ।
ਝਾਕੀਆਂ ਅਲੱਗ ਨੇ।
ਤੇ ਅਸੀਂ 80 ਜਿਹੜਾ ਮੰਦਿਰ ਹੈ, 80 ਦਾ ਜਿਹੜਾ ਮੰਦਿਰ ਹੈ, ਉੱਥੋਂ ਸਟਾਰਟ ਕਰਕੇ ਜਿਹੜੀ ਮੇਨ ਰੋਡ ਹੈ ਸੀਪੀ ਵਾਲੇ ਮਾਲ ਦੇ ਉਧਰ ਹੋ ਕੇ ਇੱਥੋਂ ਐਂਟਰ ਹੋਊਗੀ। ਵਧੀਆ ਝਾਕੀ ਹੋਣਗੀਆਂ, ਮਤਲਬ ਕਿ ਜਿਹੜੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਅਸੀਂ ਵੀ ਚਲੋ ਅਸੀਂ ਜਿਹੜੀ ਉਹਨੇ ਸਾਨੂੰ ਵੀਡੀਓ ਵਗੈਰਾ ਭੇਜੀਆਂ ਨੇ, ਅਸੀਂ ਵੈਸੇ ਅਸੀਂ ਇੰਨੀ ਕੁ ਉਮਰ ਹੋ ਗਈ, ਅਸੀਂ ਕਿਸੇ ਦੇਖਿਆ ਨਹੀਂ ਇੱਦਾਂ ਦੀਆਂ ਝਾਕੀਆਂ। ਹੁਣ ਦੇਖੀਆਂ ਸੀ ਝਾਕੀਆਂ, ਚਲੋ ਜਾਂਦੀਆਂ ਨੇ, ਰਾਮਲੀਲਾ ਜਿਹੜੇ ਕਰਦੇ ਨੇ ਆਰਟਿਸਟ ਵਧੀਆ ਹੁੰਦੇ ਨੇ, ਇਹ ਨਹੀਂ ਕਿ ਉਹਨਾਂ ਦੀ ਉਹ ਹੈ, ਪਰ ਸਾਨੂੰ ਇਹ ਲੱਗਿਆ ਵੀ ਉਹਨਾਂ ਦੀ ਵੀਡੀਓ ਦੇਖ ਕੇ ਵੀ ਸਾਨੂੰ ਵਧੀਆ ਲੱਗਿਆ ਵੀ ਇੱਕ ਨਵੀਂ ਚੀਜ਼ ਹੈ।
ਤੇ ਸਰ, ਕੀ ਮੈਸੇਜ ਕੀ ਦੇਣਾ ਚਾਹੋਗੇ ਜੋ ਸਾਡੇ ਚੈਨਲ ਦੇਖ ਰਹੇ ਨੇ, ਕੀ ਕੋਈ ਸੰਦੇਸ਼ ਦੇਣਾ ਚਾਹੋਗੇ?
ਸਰ, ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜੀ ਬਦੀ ਤੇ ਨੇਕੀ ਦੀ ਜਿਹੜੀ ਲੜਾਈ ਹੈ, ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ। ਹੁਣ ਜਿਹੜੀ ਉਹ ਤਾਂ ਚੱਲਦੀ ਚੱਲਦੀ ਆ ਰਹੀ ਹੈ, ਰਾਵਣ ਦੀ ਜਿਹੜਾ ਆਪਾਂ ਕਰਦੇ ਹਾਂ। ਹੁਣ ਜਿਹੜੀ ਸਰਕਾਰ ਨੇ ਨਸ਼ਾ ਤੇ ਭ੍ਰਿਸ਼ਟਾਚਾਰ ਨੂੰ ਖਤਮ ਇੱਕ ਲੜਾਈ ਲੜੀ ਹੈ, ਇਹ ਵੀ ਇੱਕ ਬਦੀ ਤੇ ਨੇਕੀ ਦੀ ਹੈ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਪਬਲਿਕ ਪੂਰਾ ਸਾਥ ਦੇਵੇ, ਸਰਕਾਰ ਨੂੰ ਪੂਰਾ ਸਾਥ ਦੇਵੇ, ਇਮਾਨਦਾਰੀ ਨਾਲ ਸਾਥ ਦੇਵੇ। ਜਿਸ ਤਰ੍ਹਾਂ ਸਾਡੇ ਐਮਐਲਏ ਸਾਹਿਬ ਨੇ, ਹਰ ਇੱਕ ਨੂੰ ਪਤਾ ਵੀ ਸਾਡੇ ਇਲਾਕੇ ਦੇ ਵਿੱਚ ਜੋ ਭ੍ਰਿਸ਼ਟਾ ਰਹਿਤ ਔਰ ਜੋ ਇਮਾਨਦਾਰੀ ਨਾਲ ਉਹ ਮਿਹਨਤ ਨਾਲ ਕੰਮ ਕਰ ਰਹੇ ਨੇ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਇਸ ਕੰਮ ਨੂੰ ਬੂਟ ਲੱਗੇ ਤੇ ਪਰਮਾਤਮਾ ਕਰੇ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਤੇ ਉਹਨਾਂ ਨੂੰ ਇਸੇ ਤਰ੍ਹਾਂ ਕੰਮ ਕਰਨ ਦਾ ਤਹੱਈਆ ਬਲ ਬਖਸ਼ੇ। ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਲੋਕ ਜਿਹੜੇ ਨੇ ਇੱਥੋਂ ਦੇ Mohali ਦੇ ਨੇ, ਉਹਨਾਂ ਦੇ ਰਾਹ ਤੇ ਚੱਲਦੇ ਹੋਏ ਆਪਾਂ ਇਹ ਕੰਮ ਕਰੀਏ।
Thank you sir.
ਦੇਖੋ ਜੀ, ਸਾਡੀ ਕਮੇਟੀ ਵੱਲੋਂ ਤਾਂ ਸਾਰੀ ਜਨਤਾ ਨੂੰ, Mohali ਵਾਸੀਆਂ ਨੂੰ ਵੀ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਜੋ ਦੁਸਹਿਰੇ ਦਾ ਮੇਲਾ ਹੈ, ਬਦੀ ਤੇ ਨੇਕੀ ਦਾ, ਵੱਧ ਤੋਂ ਵੱਧ ਪਹੁੰਚ ਕੇ ਇੱਥੇ ਮੇਲਾ ਦੇਖਣ ਵਾਲੇ ਆਨੰਦ ਮਾਣ ਤੇ ਜੋ ਵੀ ਝਾਕੀਆਂ ਜਾਂ ਰਾਵਣ ਪੁਤਲੇ ਨੂੰ ਅਗਨੀ ਭੇਟ ਕਰਨੀ, ਸਾਰਾ ਸਿਸਟਮ ਦੇਖ ਸਕਣਾ।
ਜਿਸ ਤਰ੍ਹਾਂ ਫੂਲਰਾਜ ਜੀ ਕਹਿ ਰਹੇ ਨੇ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਬਿਲਕੁਲ ਕੋਈ ਨਾ ਕੋਈ ਉਪਰਾਲਾ ਇਸ ਤਰ੍ਹਾਂ ਦਾ ਹੋਏਗਾ ਕਿ ਕਾਮਯਾਬ ਹੋਗੇ, ਦੁਸਹਿਰਾ ਮੇਲਾ ਵੀ, ਦੁਸਹਿਰਾ ਗਰਾਊਂਡ ਵੀ ਆਪਣੇ ਮੇਲੇ 'ਚ ਹੋਏਗਾ, ਕੁਛ ਇਸ ਤਰ੍ਹਾਂ ਦਾ ਪ੍ਰਯਾਸ।
ਦੇਖੋ, ਅਸੀਂ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਨੇ ਆਪਣੇ Mohali ਦੇ, ਉਹਨਾਂ ਨੂੰ ਵੀ ਜ਼ੋਰ ਪਾ ਕੇ, ਵੈਸੇ ਫੂਲਰਾਜ ਜੀ ਨੇ ਪਹਿਲਾਂ ਦੱਸੇ ਦਿੱਤਾ ਹੈ ਵੀ ਸਾਨੂੰ ਦੁਸਹਿਰਾ ਗਰਾਊਂਡ Mohali ਸ਼ਹਿਰ ਦੇ ਵਿੱਚ ਕੋਈ ਵੀ ਇੱਦਾਂ ਦਾ ਵੱਡਾ ਗਰਾਊਂਡ ਨਹੀਂ ਦੁਸਹਿਰੇ ਦਾ ਜਿੱਥੇ ਆਪਾਂ ਮਨਾ ਸਕੀਏ। ਦੁਸਹਿਰੇ ਗਰਾਊਂਡ ਨੂੰ ਅਸੀਂ ਉਹਨਾਂ ਨੂੰ ਬੇਨਤੀ ਕਰਨਗੇ ਤੇ ਗਾਹਾਂ ਸਰਕਾਰ ਨੂੰ ਬੇਨਤੀ ਕਰਨਗੇ। ਤੇ ਬਾਕੀ ਸਾਡੀ ਤਾਂ ਇਹੀ ਬੇਨਤੀ, ਵੱਧ ਤੋਂ ਵੱਧ ਪਬਲਿਕ ਆਵੇ ਤੇ ਦੁਸਹਿਰਾ ਦੇਖੇ। ਤੇ ਸਾਡੀ ਸੁਸਾਇਟੀ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਪਾਰਕਿੰਗ ਦੇ, ਜੋ ਵੀ ਹੈ, ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ।
Thank you sir. ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਤੁਹਾਡੀ ਕਮੇਟੀ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਕਿ ਦੁਸਹਿਰਾ ਮੇਲਾ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੀ ਕਮੇਟੀ ਵੱਲੋਂ ਤਾਂ ਸਾਰੀ ਜਨਤਾ ਨੂੰ, Mohali ਵਾਸੀਆਂ ਨੂੰ ਵੀ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਜੋ ਦੁਸਹਿਰੇ ਦਾ ਮੇਲਾ ਹੈ, ਬਦੀ ਤੇ ਨੇਕੀ ਦਾ, ਵੱਧ ਤੋਂ ਵੱਧ ਪਹੁੰਚ ਕੇ ਇੱਥੇ ਮੇਲਾ ਦੇਖਣ ਵਾਲੇ ਆਨੰਦ ਮਾਣ ਤੇ ਜੋ ਵੀ ਝਾਕੀਆਂ ਜਾਂ ਰਾਵਣ ਪੁਤਲੇ ਨੂੰ ਅਗਨੀ ਭੇਟ ਕਰਨੀ, ਸਾਰਾ ਸਿਸਟਮ ਦੇਖ ਸਕਣਾ।
ਜਿਸ ਤਰ੍ਹਾਂ ਫੂਲਰਾਜ ਜੀ ਕਹਿ ਰਹੇ ਨੇ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਬਿਲਕੁਲ ਕੋਈ ਨਾ ਕੋਈ ਉਪਰਾਲਾ ਇਸ ਤਰ੍ਹਾਂ ਦਾ ਹੋਏਗਾ ਕਿ ਕਾਮਯਾਬ ਹੋਗੇ, ਦੁਸਹਿਰਾ ਮੇਲਾ ਵੀ, ਦੁਸਹਿਰਾ ਗਰਾਊਂਡ ਵੀ ਆਪਣੇ ਮੇਲੇ 'ਚ ਹੋਏਗਾ, ਕੁਛ ਇਸ ਤਰ੍ਹਾਂ ਦਾ ਪ੍ਰਯਾਸ।
ਦੇਖੋ, ਅਸੀਂ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਨੇ ਆਪਣੇ Mohali ਦੇ, ਉਹਨਾਂ ਨੂੰ ਵੀ ਜ਼ੋਰ ਪਾ ਕੇ, ਵੈਸੇ ਫੂਲਰਾਜ ਜੀ ਨੇ ਪਹਿਲਾਂ ਦੱਸੇ ਦਿੱਤਾ ਹੈ ਵੀ ਸਾਨੂੰ ਦੁਸਹਿਰਾ ਗਰਾਊਂਡ Mohali ਸ਼ਹਿਰ ਦੇ ਵਿੱਚ ਕੋਈ ਵੀ ਇੱਦਾਂ ਦਾ ਵੱਡਾ ਗਰਾਊਂਡ ਨਹੀਂ ਦੁਸਹਿਰੇ ਦਾ ਜਿੱਥੇ ਆਪਾਂ ਮਨਾ ਸਕੀਏ। ਦੁਸਹਿਰੇ ਗਰਾਊਂਡ ਨੂੰ ਅਸੀਂ ਉਹਨਾਂ ਨੂੰ ਬੇਨਤੀ ਕਰਨਗੇ ਤੇ ਗਾਹਾਂ ਸਰਕਾਰ ਨੂੰ ਬੇਨਤੀ ਕਰਨਗੇ। ਤੇ ਬਾਕੀ ਸਾਡੀ ਤਾਂ ਇਹੀ ਬੇਨਤੀ, ਵੱਧ ਤੋਂ ਵੱਧ ਪਬਲਿਕ ਆਵੇ ਤੇ ਦੁਸਹਿਰਾ ਦੇਖੇ। ਤੇ ਸਾਡੀ ਸੁਸਾਇਟੀ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਪਾਰਕਿੰਗ ਦੇ, ਜੋ ਵੀ ਹੈ, ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ।
Thank you sir.